ਇਹ ਸਰਕਾਰ ਦਾ ਦਰਬਾਰ 1878 ਤੋਂ ਵੀ ਪਹਿਲਾਂ ਦਾ, ਜੋ ਸਰਕਾਰੀ ਦਸਤਾਵੇਜ਼ ਆ ਉਹਦੇ ਮੁਤਾਬਕ 1878 ਦਾ ਪਹਿਲਾਂ ਹੈ। ਇੱਥੇ ਬਹੁਤ ਵੱਡੀ ਪਹਿਲਾਂ ਵੀ 11ਵੀਂ ਲੱਗਦੀ ਹੁੰਦੀ ਸੀ 1878 ਤੋਂ ਪਹਿਲਾਂ, ਕਿ ਉਸ ਵਕਤ ਅੱਜ ਦਾ ਪਾਕਿਸਤਾਨ, ਅਫਗਾਨਿਸਤਾਨ, ਇਰਾਕ, ਜਿੰਨੇ ਵੀ ਉਸ ਟਾਈਮ ਦੇ ਬੜੇ ਬੜੇ ਮੁਲਕ ਸੀ, ਉੱਥੋਂ ਦੁਨੀਆ ਇੱਥੇ ਸਰਕਾਰ ਕੋਲ ਆਉਂਦੀ ਸੀ। ਤੇ ਰੋਸ਼ਨੀ, ਰੋਸ਼ਨ ਪੀਰ ਤਾਂ ਕਹਿੰਦੇ, ਉਸ ਟਾਈਮ ਦੀਵੇ ਰੋਸ਼ਨ ਹੁੰਦੇ ਸੀ, ਛੋਟੇ ਛੋਟੇ ਦੀਵੇ ਰੋਸ਼ਨੀ ਕਰਦੇ ਸੀ ਇਸ ਘਰ 'ਚ ਕਿ ਮਾਲਕ ਸਾਡੀਆਂ ਜ਼ਿੰਦਗੀਆਂ 'ਚ ਵੀ ਰੋਸ਼ਨੀ ਕਰੇ। ਇੱਕ ਔਰਤ ਦੇ ਔਲਾਦ ਮਰ ਗਈ ਸੀ 4 ਘੰਟਿਆਂ ਤੋਂ, ਇਸੇ ਹਸਪੀਟਲ ਨੇ ਡਿਕਲੇਅਰ ਕਰਤਾ ਸੀ ਕਿ ਬੱਚਾ ਮਰ ਗਿਆ।
ਠੀਕ ਹੈ ਜੀ।
ਉਹ ਸਰਕਾਰ ਦੇ ਆਈ, ਸਵੇਰੇ 4 ਵਜੇ ਦਾ ਟਾਈਮ ਸੀ। ਇੱਥੇ ਸਾਡੇ ਲੜਕਾ ਦੀਪਕ, ਤੇ ਉਹਨੇ ਦੇਖਿਆ ਕਿ ਇੱਕ ਔਰਤ ਰੋ ਰਹੀ ਆ, ਤੇ ਉਹਨੇ ਸਰਕਾਰ ਅੱਗੇ ਕਿਹਾ ਕਿ ਸਰਕਾਰ, ਤੁਹਾਨੂੰ ਅਸੀਂ 11ਵੀਂ ਵਾਲੀ ਸਰਕਾਰ ਦੁਨੀਆ ਤੋਂ ਕਿਤਾਬਾਂ ਤੋਂ ਸੁਣਿਆ ਕਿ ਤੁਸੀਂ ਮੁਰਦਿਆਂ 'ਚ ਜਾਨਾਂ ਪਾਉਂਦੇ, ਮੋਇਆ ਪੁੱਤਾਂ ਨੂੰ ਜਿੰਦਾ ਕਰਦੇ, ਸਾਡੇ ਪੁੱਤ ਨੂੰ ਵੀ ਜਿੰਦਾ ਕਰੋ ਤਾਂ ਅਸੀਂ ਤਾਂ ਮੰਨੀਏ। ਤੇ ਉਹ ਲੜਕੇ ਨੇ ਚਿਰਾਗ ਰੋਸ਼ਨ ਕੀਤਾ, ਸਵੇਰ ਦਾ ਟਾਈਮ ਸੀ 4 ਵਜੇ ਦਾ, ਤੇ ਬੱਚਾ ਕਿਲਕਿਲਾ ਕੇ ਰੋਣਾ ਸ਼ੁਰੂ ਹੋ ਗਿਆ। ਤੇ ਸਰਕਾਰ ਦੀ ਜਿੰਦਾ ਕਰਾਮਤ।